ਹੁਣ ਤੁਸੀਂ ਐਂ ਨਹੀਂ ਪੁੱਛਦੇ ਭਾਈ ਵੀ ਐਂ ਕਾਹਤੋਂ ਬੈਠੀ ਹੈਗੀ ਚੁੱਪ ਜੇ ਕਰੀ। ਤੇ ਹੋਰ ਮਿਰਚਾਂ ਨੇ ਲੜਾਈ ਪਵਾਤੀ ਤੜਕੇ ਸਾਡੇ ਤੋਂ, ਨਪੁੱਤਿਆਂ ਦੀਆਂ ਨੇ। ਤੜਕੇ ਰਾਤ ਲਿਆਇਆ ਸੌਂਕਣਾ ਮਿਰਚਾਂ, ਕਹਿੰਦਾ ਮੈਂ ਤਾਂ ਸਿੰਬਲਾਈਆਂ ਉਹ ਵੱਡੀਆਂ ਮਿਰਚਾਂ ਗੋਲ ਜਿਹੀਆਂ। ਤੇ ਮੈਨੂੰ ਕਹਿੰਦਾ ਤੜਕੇ ਭਰ ਕੇ ਬਣਾ ਕੇ ਦੇਈਂ। ਤੇ ਕਹਿੰਦਾ ਮੈਂ ਤਾਂ ਸ਼ੌਂਕ ਨਾਲ ਲਿਆਇਆ ਗਾ ਤੇ ਸ਼ੌਂਕ ਨਾਲ ਹੀ ਬਣਾ ਕੇ ਦੇਈਂ। ਮੈਂ ਕਿਹਾ ਕੋਈ ਨਹੀਂ, ਭਰ ਕੇ ਬਣਾ ਦੂੰਗੀ। ਮੈਨੂੰ ਕੀ ਪਤਾ ਸੀ ਭਰ ਕੇ ਕਾਹਦੇ ਨਾਲ ਬਣਦੀਆਂ, ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਭਰ ਕੇ ਵੀ ਬਣਦੀਆਂ ਇਹ। ਤੇ ਮੈਂ ਤਾਂ ਕੀ ਕਰਿਆ, ਲਾਇਆ ਤੜਕਾ ਤੇ ਚੱਕਿਆ ਜੱਗ ਪਾਣੀ ਦਾ, ਵਿੱਚ ਠੋਕਿਆ, ਕੱਢ ਕੇ ਮੋਹਰੀਆਂ ਹੀ ਉਹਨਾਂ ਦੇ ਪਿੱਛੇ ਤੋਂ ਡੁੰਮਣੇ ਜਿਹੇ ਕੱਢ ਕੇ। ਫਿਰ ਤੇ ਨਹਾ ਨੂਹ ਕੇ ਤਿਆਰ ਹੋ ਕੇ ਮੈਨੂੰ ਕਹਿੰਦਾ ਰੋਟੀ ਲਿਆ। ਤੇ ਮੈਂ ਆਖਿਆ ਅੱਜ ਤਾਂ ਖੁਸ਼ ਹੋ ਜੂਗਾ ਮਿਰਚਾਂ ਖਾ ਕੇ। ਤੇ ਖੁਸ਼ ਕਿਹੜਾ, ਲੜਾਈ ਪੈ ਗਈ ਸਮਾਂ ਦੀ। ਹੋਰ ਤੇ ਮੈਂ ਤਾਂ ਜਦੋਂ ਪਾਈਆਂ ਬਾਟੀ 'ਚ ਤੇ ਜਦੋਂ ਧਰੀਆਂ ਮੂਹਰੇ ਰੋਟੀ ਲਿਆ ਕੇ, ਮੈਨੂੰ ਕਹਿੰਦਾ ਆਹ ਕੀ ਕਰਿਆ ਗਾ? ਮੈਂ ਕਿਹਾ ਭਰ ਕੇ ਬਣਾਈਆਂ ਮਿਰਚਾਂ। ਕਹਿੰਦਾ ਇਹ ਤਾਂ ਪਾਣੀ ਦੀਆਂ ਭਰੀਆਂ ਪਈਆਂ, ਕਹਿੰਦਾ ਤੇ ਮਸਾਲੇ ਦੀਆਂ ਭਰ ਕੇ ਕਿਹਾ ਸੀ। ਮੈਨੂੰ ਤਾਂ ਇੱਥੋਂ ਪਤਾ ਲੱਗਿਆ ਵੀ ਮਸਾਲੇ ਦੀਆਂ ਭਰਦੇ ਹੁੰਦੇ ਆ। ਐਂ ਪਤਾ ਹੁੰਦਾ ਮੈਂ ਨੂਣ ਮਿਰਚ ਹੀ ਪਾ ਦਿੰਦੀ ਵਿੱਚ। ਹੋਰ ਤੇ ਮੈਨੂੰ ਕਹਿੰਦਾ ਕਿ ਐਂ ਭਰਦੇ ਹੁੰਦੇ ਆ, ਇਹਨੂੰ ਤਾਂ ਭੈਣੇ ਚੱਕੀ ਬਾਟੀ, ਚੱਕੀ ਪਤੀਲੀ, ਹੋ ਮਾਰੀ ਰਾਹ 'ਚ ਚਲਾ ਕੇ। ਆਏਂ ਫਿਰਨ ਨਪੁੱਤੇ ਦੀਆਂ ਜਿਵੇਂ ਪਾਣੀ 'ਚ ਡੱਡਾਂ ਫਿਰਦੀਆਂ ਹੁੰਦੀਆਂ। ਹੋਰ ਤੇ ਹੋਰ ਹੁਣ ਉਹ ਫਿਰਦੀਆਂ ਖੇਲਦੀਆਂ ਬਾਹਰ। ਤੇ ਮੈਂ ਤਾਂ ਤੁਹਾਨੂੰ ਐਂ ਆਂਹਦੀ ਸੀ ਵੀ ਨਾ ਤਾਂ ਮੈਨੂੰ ਐਂ ਪਤਾ ਵੀ ਕਿਵੇਂ ਮਸਾਲੇ ਮਸੂਲੇ ਪਾਉਂਦੇ ਹੁੰਦੇ ਆ ਕਿਹੜੇ, ਵੀ ਸੁੱਕੇ ਪਾਉਂਦੇ ਹੁੰਦੇ ਕਿ ਕਿਵੇਂ ਪਾਉਂਦੇ ਹੁੰਦੇ। ਤੇ ਮੈਂ ਤਾਂ ਐਂ ਆਂਹਦੀ ਸੀ, ਜਿਹਨੂੰ ਭਾਈ ਮਿਰਚਾਂ ਆਉਂਦੀਆਂ ਬਣਾਉਣੀਆਂ ਤੇ ਮੈਨੂੰ ਜ਼ਰੂਰ ਦੱਸਿਓ, ਤੇ ਸਾਡੇ ਘਰ ਲੜਾਈ ਨਾ ਪਊਗੀ। ਹੋਰ ਤੇ ਹਾਂ, ਤੇ ਮੇਰੇ ਤਾਂ ਮਾਂ ਪਿਓ ਵੀ ਨਹੀਂ ਮੈਨੂੰ ਤਾਂ ਦੱਸਦਾ ਹੈਗਾ ਵੀ ਕਿਵੇਂ ਬਣਦੀਆਂ, ਪਰ ਉਹਨਾਂ ਨੇ ਤਾਂ ਆਪ ਨੀ ਕਦੇ ਬਣਾਈਆਂ ਸੀ, ਅਸੀਂ ਤਾਂ ਇਹੋ ਜਿਹਾ ਕੁਛ ਬਣਾਇਆ ਹੀ ਨਹੀਂ ਸੀ ਘਰੇ, ਮਿਰਚਾਂ ਮਰਚਾਈਆਂ। ਹੋਰ ਤੇ ਮੈਨੂੰ ਤਾਂ ਜ਼ਰੂਰ ਦੱਸਿਓ ਭੈਣ ਬਣ ਕੇ ਜਾਂ ਭਰਾ ਬਣ ਕੇ, ਜਿਹਨੂੰ ਵੀ ਸ਼ਿਮਲਾ ਮਿਰਚਾਂ ਆਉਂਦੀਆਂ ਬਣਾਉਣੀਆਂ ਭਰ ਕੇ ਕਹਿ ਦੇ ਕਿਵੇਂ ਬਣਦੀਆਂ, ਚੰਗਾ। ਤੇ ਮੈਨੂੰ ਤਾਂ ਹੋਰ ਕਲੇਸ਼ ਪੈ ਗਿਆ ਨਪੁੱਤੇ ਨਾਲ, ਚਾਅ ਨਾਲ ਰੋਟੀ ਖਾਂਦਾ ਸੀ। ਤੇ ਹਾਂ, ਮੈਂ ਤਾਂ ਤਰੀ ਨਾਲ ਹੁਣ ਭਰ ਕੇ ਬਣਾ ਤੀਆਂ ਸੀਗੀਆਂ, ਹੁਣ ਮੈਨੂੰ ਕੀ ਪਤਾ ਕਾਹਦੇ ਨਾਲ ਭਰ ਕੇ ਬਣਾਉਂਦੇ। ਉਹ ਤਾਂ ਜਦੋਂ ਚੱਕੀ ਸੀ ਮਿਰਚ ਵਿੱਚ ਪਲੁੱਚ ਦੇਣੇ ਪਾਣੀ ਨਿਕਲਿਆ। ਫੇਰ ਤੇ ਜ਼ਰੂਰ ਦੱਸਿਓ ਭੈਣ ਬਣ ਕੇ, ਨਾਲੇ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਭਰਾ ਬਣ ਕੇ, ਨਾਲੇ ਭੈਣ ਬਣ ਕੇ, ਹੈਂ। ਤੇ ਮੇਰੀਆਂ ਭੈਣਾਂ ਨੂੰ ਵੀ ਇਹੀ ਬੇਨਤੀ ਆ, ਤੇ ਸਾਡੇ YouTube ਤੇ ਵੀ ਵੀਡੀਓ ਪਾਉਣੇ ਆ ਅਸੀਂ, ਤੇ ਉਹ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਆ ਤਾਂ ਬਈ, ਸਤਿ ਸ਼੍ਰੀ ਅਕਾਲ। ਤੇ ਆਹ ਮਿਰਚਾਂ ਦਾ ਜ਼ਰੂਰ ਦੱਸਿਓ, ਸਬਜ਼ੀਆਂ ਕਿਹੜੀਆਂ ਕਿਹੜੀਆਂ ਕਿਵੇਂ ਬਣਦੀਆਂ ਭਰ ਕੇ ਸੁੱਕੀਆਂ। ਚੰਗਾ, ਸਤਿ ਸ਼੍ਰੀ ਅਕਾਲ ਭਾਈ। ਹਾਂ।